ਸਤਿ ਸ਼੍ਰੀ ਅਕਾਲ, ਮੈਂ ਹਾਂ ਗੁਰਿੰਦਰਪਾਲ ਸਿੰਘ, ਸਾਡੇ ਲੋਕ ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Global News. ਰੁਖ ਕਰਦੇ ਹਾਂ ਪਹਿਲੀ ਖਬਰ ਵੱਲ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੀ ਇੱਕ ਅਦਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਆਗੂ ਦੀ ਧੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਮਾਮਲੇ ਦੀਆਂ ਦਲੀਲਾਂ ਸੁਣੀਆਂ ਗਈਆਂ। ਕੰਚਨਪ੍ਰੀਤ ਨੂੰ ਸ਼ਨੀਚਰਵਾਰ ਰਾਤ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸੁਣਵਾਈ ਰਾਤ ਦਸ ਵਜੇ ਸ਼ੁਰੂ ਹੋ ਕੇ ਲਗਭਗ ਇੱਕ ਵਜੇ ਤੱਕ ਚੱਲੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਹਿਲਾ ਆਗੂ ਕੰਚਨਪ੍ਰੀਤ ਕੌਰ ਨੂੰ ਅਦਾਲਤ ਨੇ ਅੱਜ ਤੜਕਸਾਰ ਰਿਹਾ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੇ ਇਸ ਮੌਕੇ ਸੰਬੋਧਨ ਕਰਦੇ ਸੀਨੀਅਰ ਅਕਾਲੀ ਆਗੂ ਅਰਸ਼ਦੀਪ ਕਲੇਰ ਨੇ ਕਿਹਾ ਕਿ ਮਾਮਲੇ ਦੀ ਸੁਣਵਾਈ ਤੋਂ ਪਹਿਲਾਂ ਮਾਣਯੋਗ ਸੁਪਰੀਮ ਕੋਰਟ ਜੋ ਕਿ ਉਹਨਾਂ ਨੇ ਕੰਚਨਪ੍ਰੀਤ ਨੂੰ ਪੁਲਿਸ ਕਸਟਡੀ ਤੋਂ ਮੈਜਿਸਟ੍ਰੇਟ ਦੀ ਕਸਟਡੀ ਵਿੱਚ ਸ਼ਿਫਟ ਕਰਨ ਦੇ ਹੁਕਮ ਦਿੱਤੇ ਸਨ ਤੇ ਇਸ ਦੌਰਾਨ ਸਵੇਰੇ ਕਰੀਬ ਚਾਰ ਵਜੇ ਮਿਲੀ ਰਿਹਾਈ ਤੋਂ ਬਾਅਦ ਬਾਹਰ ਆਉਂਦਿਆਂ ਕੰਚਨਪ੍ਰੀਤ ਕੌਰ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਤੇ ਪਾਰਟੀ ਵੱਲੋਂ ਦਿੱਤੇ ਸਾਥ ਲਈ ਧੰਨਵਾਦ ਵੀ ਕੀਤਾ। ਭਾਰਤ ਸਰਕਾਰ ਨੇ ਮੈਸੇਜਿੰਗ ਐਪਸ ਬਾਰੇ ਇੱਕ ਆਦੇਸ਼ ਜਾਰੀ ਕੀਤਾ ਹੈ, ਜੋ ਲੱਖਾਂ ਜੋ ਕਿ ਯੂਜ਼ਰਸ ਨੇ ਉਹਨਾਂ ਦੀ ਡਿਜੀਟਲ ਰੂਟੀਨ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਤੇ ਦੂਰ ਸੰਚਾਰ ਸਾਈਬਰ ਸੁਰੱਖਿਆ ਸੋਧ ਨਿਯਮ ਦੋ ਹਜ਼ਾਰ ਪੱਚੀ ਤਹਿਤ WhatsApp, Telegram, Signal, Snapchat, ShareChat, JioChat ਅਤੇ ਜੋਸ਼ ਵਰਗੇ ਐਪਸ ਹੁਣ ਸਰਗਰਮ ਸਿਮ ਕਾਰਡ ਤੋਂ ਬਿਨਾਂ ਕੰਮ ਨਹੀਂ ਕਰਨਗੇ। ਇਹ ਪਹਿਲੀ ਵਾਰ ਹੈ ਜਦੋਂ ਐਪ ਆਧਾਰਿਤ ਮੈਸੇਜਿੰਗ ਸੇਵਾਵਾਂ ਟੈਲੀਕਾਮ ਵਰਗੇ ਸਖਤ ਨਿਯਮਾਂ ਦੇ ਅਧੀਨ ਆਈਆਂ ਹਨ ਤੇ ਨਵਾਂ ਨਿਯਮ ਉਸੇ ਤਰ੍ਹਾਂ ਕੰਮ ਕਰੇਗਾ ਜਿਵੇਂ ਬੈਂਕਿੰਗ ਅਤੇ ਯੂ ਪੀ ਆਈ ਐਪਸ ਨੂੰ ਸਿਮ ਜੋ ਕਿ ਅਕਿਰਿਆਸ਼ੀਲ ਹੋਣ ਤੇ ਲੌਗਇਨ ਕਰਨ ਦੀ ਆਗਿਆ ਨਹੀਂ ਹੈ। ਤੇ ਸਰਕਾਰ ਨੇ ਇਹਨਾਂ ਸਾਰੀਆਂ ਐਪਸ ਨੂੰ ਦੂਰ ਸੰਚਾਰ ਪਛਾਣ ਕਰਦਾ ਯੂਜ਼ਰ ਸੰਸਥਾਵਾਂ T I U E S ਵਜੋਂ ਸ਼੍ਰੇਣੀਬੱਧ ਕੀਤਾ ਤੇ ਇਸ ਨਿਯਮ ਦੇ ਤਹਿਤ ਐਪਸ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਯੂਜ਼ਰਸ ਦਾ ਸਿਮ ਕਾਰਡ ਹਮੇਸ਼ਾ ਐਪ ਨਾਲ ਜੁੜਿਆ ਅਤੇ ਕਿਰਿਆਸ਼ੀਲ ਰਹੇ ਤੇ ਪਲੇਟਫਾਰਮਾਂ ਨੂੰ ਨੱਬੇ ਦਿਨਾਂ ਦੇ ਅੰਦਰ ਇਸ ਨਿਯਮ ਨੂੰ ਲਾਗੂ ਕਰਨਾ ਚਾਹੀਦਾ ਤੇ WhatsApp web ਅਤੇ ਹੋਰ ਵੈਬ ਸੰਸਕਰਣ ਉਪਭੋਗਤਾ ਹਰ ਛੇ ਘੰਟਿਆਂ ਵਿੱਚ ਆਪਣਾ ਆਪ ਲੌਗ ਆਊਟ ਹੋ ਜਾਣਗੇ। ਨੈਸ਼ਨਲ ਹੈਰਲਡ ਮਾਮਲੇ ਵਿੱਚ ਕਾਂਗਰਸ ਦੀ ਸਾਬਕਾ ਪ੍ਰਧਾਨ ਸੋਨੀਆ ਗਾਂਧੀ ਅਤੇ ਲੋਕ ਸਭਾ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਵੱਧ ਗਈਆਂ ਨੇ। ਦਿੱਲੀ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਈ ਓ ਡਬਲਿਊ ਨੇ ਉਹਨਾਂ ਭਾਰਤ ਸਰਕਾਰ ਨੇ ਮੈਸੇਜਿੰਗ ਐਪਸ ਬਾਰੇ ਇੱਕ ਆਦੇਸ਼ ਜਾਰੀ ਕੀਤਾ ਹੈ, ਜੋ ਲੱਖਾਂ ਜੋ ਕਿ ਯੂਜ਼ਰਸ ਨੇ ਉਹਨਾਂ ਦੀ ਡਿਜੀਟਲ ਰੂਟੀਨ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਤੇ ਦੂਰ ਸੰਚਾਰ ਸਾਈਬਰ ਸੁਰੱਖਿਆ ਸੋਧ ਨਿਯਮ ਦੋ ਹਜ਼ਾਰ ਪੱਚੀ ਤਹਿਤ WhatsApp, Telegram, Signal, Snapchat, ShareChat, JioChat ਅਤੇ ਜੋਸ਼ ਵਰਗੇ ਐਪਸ ਹੁਣ ਸਰਗਰਮ ਸਿਮ ਕਾਰਡ ਤੋਂ ਬਿਨਾਂ ਕੰਮ ਨਹੀਂ ਕਰਨਗੇ। ਇਹ ਪਹਿਲੀ ਵਾਰ ਹੈ ਜਦੋਂ ਐਪ ਆਧਾਰਿਤ ਮੈਸੇਜਿੰਗ ਸੇਵਾਵਾਂ ਟੈਲੀਕਾਮ ਵਰਗੇ ਸਖਤ ਨਿਯਮਾਂ ਦੇ ਅਧੀਨ ਆਈਆਂ ਹਨ ਤੇ ਨਵਾਂ ਨਿਯਮ ਉਸੇ ਤਰ੍ਹਾਂ ਕੰਮ ਕਰੇਗਾ ਜਿਵੇਂ ਬੈਂਕਿੰਗ ਅਤੇ ਯੂ ਪੀ ਆਈ ਐਪਸ ਨੂੰ ਸਿਮ ਜੋ ਕਿ ਅਕਿਰਿਆਸ਼ੀਲ ਹੋਣ ਤੇ ਲੌਗਇਨ ਕਰਨ ਦੀ ਆਗਿਆ ਨਹੀਂ ਹੈ। ਤੇ ਸਰਕਾਰ ਨੇ ਇਹਨਾਂ ਸਾਰੀਆਂ ਐਪਸ ਨੂੰ ਦੂਰ ਸੰਚਾਰ ਪਛਾਣ ਕਰਦਾ ਯੂਜ਼ਰ ਸੰਸਥਾਵਾਂ T I U E S ਵਜੋਂ ਸ਼੍ਰੇਣੀਬੱਧ ਕੀਤਾ ਤੇ ਇਸ ਨਿਯਮ ਦੇ ਤਹਿਤ ਐਪਸ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਯੂਜ਼ਰਸ ਦਾ ਸਿਮ ਕਾਰਡ ਹਮੇਸ਼ਾ ਐਪ ਨਾਲ ਜੁੜਿਆ ਅਤੇ ਕਿਰਿਆਸ਼ੀਲ ਰਹੇ ਤੇ ਪਲੇਟਫਾਰਮਾਂ ਨੂੰ ਨੱਬੇ ਦਿਨਾਂ ਦੇ ਅੰਦਰ ਇਸ ਨਿਯਮ ਨੂੰ ਲਾਗੂ ਕਰਨਾ ਚਾਹੀਦਾ ਤੇ WhatsApp web ਅਤੇ ਹੋਰ ਵੈਬ ਸੰਸਕਰਣ ਉਪਭੋਗਤਾ ਹਰ ਛੇ ਘੰਟਿਆਂ ਵਿੱਚ ਆਪਣਾ ਆਪ ਲੌਗ ਆਊਟ ਹੋ ਜਾਣਗੇ। ਇੱਕ ਮੁੱਖ ਮੰਗ ਇਹ ਵੀ ਹੈ ਕਿ ਜਿਨ੍ਹਾਂ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਂ ਜਿਨ੍ਹਾਂ ਖਿਲਾਫ ਕੇਸ ਦਰਜ ਕੀਤੇ ਗਏ ਹਨ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਪ੍ਰਦਰਸ਼ਨਕਾਰੀ ਇਸ ਮੰਗ ਨੂੰ ਲਗਾਤਾਰ ਉਠਾ ਰਹੇ ਨੇ।
ਸ਼ੈਰਿਫ ਅਧਿਕਾਰੀਆਂ ਨੇ ਸ਼ਨੀਵਾਰ ਨੂੰ ਦੱਸਿਆ ਕਿ ਸਕਾਟਨ ਵਿੱਚ ਇੱਕ ਬੈਂਕਟ ਹਾਲ ਵਿੱਚ ਇੱਕ ਪਰਿਵਾਰਕ ਸਮਾਗਮ ਦੌਰਾਨ ਹੋਈ ਗੋਲੀਬਾਰੀ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਦਸ ਜ਼ਖਮੀ ਹੋ ਗਏ ਤੇ ਸੈਨ ਜੈਕੁਇਨ ਕਾਉਂਟੀ ਸ਼ੈਰਿਫ ਦਫ਼ਤਰ ਦੇ ਬੁਲਾਰੇ ਹੀਥਰ ਬ੍ਰੈਂਡ ਨੇ ਦੱਸਿਆ ਕਿ ਪੀੜਤਾਂ ਵਿੱਚ ਬੱਚੇ ਅਤੇ ਬਾਲਗ ਦੋਵੇਂ ਸ਼ਾਮਲ ਨੇ ਤੇ ਘਟਨਾ ਸਥਾਨ ਤੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਬ੍ਰੈਂਟ ਨੇ ਕਿਹਾ ਕਿ ਸ਼ੁਰੂਆਤੀ ਸੰਕੇਤਾਂ ਤੋਂ ਲੱਗਦਾ ਹੈ ਕਿ ਇਹ ਇੱਕ ਨਿਸ਼ਾਨਾ ਬਣਾ ਕੇ ਕੀਤੀ ਗਈ ਘਟਨਾ ਹੋ ਸਕਦੀ ਹੈ। ਗੋਲੀਬਾਰੀ ਬੈਂਕਟ ਹਾਲ ਦੇ ਅੰਦਰ ਹੋਈ, ਜਿਸ ਦਾ ਪਾਰਕਿੰਗ ਲਾਟ ਹੋਰ ਕਾਰੋਬਾਰਾਂ ਨਾਲ ਸਾਂਝਾ, ਤੇ ਜਾਸੂਸ ਅਜੇ ਵੀ ਸੰਭਾਵਿਤ ਮਨੋਰਥ ਦੀ ਪਛਾਣ ਕਰਨ ਲਈ ਕੰਮ ਕਰ ਰਹੇ ਸਨ ਤੇ ਅਧਿਕਾਰੀਆਂ ਨੇ ਪੀੜਤਾਂ ਦੀ ਹਾਲਤ ਬਾਰੇ ਤੁਰੰਤ ਕੋਈ ਵਾਧੂ ਜਾਣਕਾਰੀ ਨਹੀਂ ਦਿੱਤੀ ਤੇ ਅਧਿਕਾਰੀਆਂ ਨੇ ਕਿਹਾ ਕਿ ਕਈਆਂ ਨੂੰ ਹਸਪਤਾਲਾਂ ਵਿੱਚ ਵੀ ਲਿਜਾਇਆ ਗਿਆ। ਸ਼੍ਰੀਲੰਕਾ ਇਸ ਵੇਲੇ ਚੱਕਰਵਾਤ ਦਿਤਵਾ ਦੇ ਮੱਦੇਨਜ਼ਰ ਵਿਆਪਕ ਹੜ੍ਹਾਂ, ਢਿੱਗਾਂ ਡਿੱਗਣ ਦੀਆਂ ਘਟਨਾਵਾਂ ਦਾ ਸਾਹਮਣਾ ਕਰ ਰਿਹਾ ਤੇ ਇਸ ਚੱਕਰਵਾਤ ਕਾਰਨ ਵੱਡੇ ਪੱਧਰ ਤੇ ਉਡਾਣਾਂ ਪ੍ਰਭਾਵਿਤ ਹੋਈਆਂ ਹਨ ਅਤੇ ਵੱਖ-ਵੱਖ ਦੇਸ਼ਾਂ ਦੇ ਵੱਡੀ ਗਿਣਤੀ ਲੋਕ ਉੱਥੇ ਫਸੇ ਹੋਏ ਹਨ। ਤੇ ਉਧਰ ਭਾਰਤੀ ਹਵਾਈ ਸੈਨਾ ਵੱਲੋਂ ਚੱਕਰਵਾਤ ਪ੍ਰਭਾਵਿਤ ਸ਼੍ਰੀਲੰਕਾ ਵਿੱਚ ਅੱਠ ਸੌ ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਐਤਵਾਰ ਨੂੰ ਬਾਹਰ ਕੱਢੇ ਜਾਣ ਦੀ ਉਮੀਦ ਹੈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਹਵਾਈ ਸੈਨਾ ਆਈ ਏ ਐਫ ਦੇ ਦੋ ਜਹਾਜ਼ I L ਛਿਹੱਤਰ ਅਤੇ ਸੀ ਇੱਕ ਸੌ ਤੀਹ ਯਾਤਰੀਆਂ ਨੂੰ ਕੋਲੰਬੋ ਤੋਂ ਕੇਰਲ ਦੇ ਤਿਰੂਵਨੰਤਪੁਰਮ ਤੱਕ ਹਵਾਈ ਮਾਰਗ ਰਾਹੀਂ ਲਿਆਉਣਗੇ ਤੇ ਇਹ ਜਹਾਜ਼ ਮੌਸਮ ਦੀਆਂ ਸਥਿਤੀਆਂ ਦੇ ਅਧੀਨ ਦੋਵਾਂ ਸ਼ਹਿਰਾਂ ਵਿਚਕਾਰ ਕਈ ਉਡਾਣਾਂ ਭਰਨਗੇ ਤੇ ਜੇਕਰ ਵਾਧੂ ਉਡਾਣਾਂ ਸੰਭਵ ਹੋਈਆਂ ਤਾਂ ਆਈ ਏ ਐਫ ਅੱਠ ਸੌ ਤੋਂ ਵੱਧ ਲੋਕਾਂ ਨੂੰ ਬਾਹਰ ਕੱਢ ਸਕਦੀ ਹੈ। Syed Mushtaq Ali trophy S M A T ਵਿੱਚ ਪੰਜਾਬ ਦੀ ਕਪਤਾਨੀ ਕਰ ਰਹੇ ਧਾਕੜ ਬੱਲੇਬਾਜ਼ ਅਭਿਸ਼ੇਕ ਸ਼ਰਮਾ ਨੇ ਬੰਗਾਲ ਖਿਲਾਫ ਖੇਡਦੇ ਹੋਏ ਬੱਲੇ ਨਾਲ ਤਹਿਲਕਾ ਮਚਾ ਦਿੱਤਾ। ਅਭਿਸ਼ੇਕ ਸ਼ਰਮਾ ਨੇ ਸਿਰਫ ਬੱਤੀ ਗੇਂਦਾਂ ਵਿੱਚ ਆਪਣਾ ਸੈਂਕੜਾ ਪੂਰਾ ਕਰ ਲਿਆ ਤੇ ਚੌਕਿਆਂ ਛੱਕਿਆਂ ਦੀ ਜ਼ਬਰਦਸਤ ਝੜੀ ਲਾ ਦਿੱਤੀ। ਅਭਿਸ਼ੇਕ ਸ਼ਰਮਾ ਨੇ ਪਾਰੀ ਦੀ ਸ਼ੁਰੂਆਤ ਤੋਂ ਹੀ ਵੱਡੇ ਸ਼ਾਟ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਮਾਤਰ ਬਾਰਾਂ ਗੇਂਦਾਂ ਵਿੱਚ ਆਪਣਾ ਅਰਧ ਸੈਂਕੜਾ ਪੂਰਾ ਕੀਤਾ, ਜਿਸ ਵਿੱਚ ਪੰਜ ਛੱਕੇ ਤੇ ਪੰਜ ਚੌਕੇ ਸ਼ਾਮਲ ਸਨ। ਤੇ ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਗੁਰੂ ਯੁਵਰਾਜ ਸਿੰਘ ਵਾਂਗ ਬਾਰਾਂ ਗੇਂਦਾਂ ਵਿੱਚ ਅਰਧ ਸੈਂਕੜਾ ਲਾਉਣ ਦੇ ਕਾਰਨਾਮੇ ਦੀ ਬਰਾਬਰੀ ਕੀਤੀ ਤੇ ਸੈਂਕੜੇ ਤੱਕ ਪਹੁੰਚਣ ਲਈ ਅਭਿਸ਼ੇਕ ਨੇ ਕੁੱਲ ਗਿਆਰਾਂ ਛੱਕੇ ਤੇ ਸੱਤ ਚੌਕਿਆਂ ਦਾ ਸਹਾਰਾ ਲਿਆ। ਤੇ ਅਭਿਸ਼ੇਕ ਸ਼ਰਮਾ ਦੀ ਇਹ ਧਮਾਕੇਦਾਰ ਫਾਰਮ ਭਾਰਤ ਲਈ ਬਹੁਤ ਵੱਡੀ ਗੱਲ ਹੈ ਤੇ ਕਿਉਂਕਿ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਨੌਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਵਾਲੀ ਹੈ। ਜੀਂਦ ਜ਼ਿਲ੍ਹੇ ਦੇ ਸਫੀਦੋਂ ਇਲਾਕੇ ਦੇ ਪਿੰਡ ਖੜਗ ਕਾਗਰ ਦੀਆਂ ਗਲੀਆਂ ਸੋਗ ਨਾਲ ਭਰੀਆਂ ਹੋਈਆਂ ਸਨ ਤੇ ਹਰ ਪਿੰਡ ਵਾਸੀ ਦੀਆਂ ਅੱਖਾਂ ਨਮ ਸਨ ਤੇ ਲਗਭਗ ਢਾਈ ਮਹੀਨਿਆਂ ਬਾਅਦ ਪਿੰਡ ਨੇ ਆਪਣੇ ਪੁੱਤਰ ਕਮਲ ਦੀ ਵਾਪਸੀ ਦੇਖੀ, ਜੋ ਕਦੇ ਬਿਹਤਰ ਭਵਿੱਖ ਦੀ ਭਾਲ ਵਿੱਚ ਇੰਗਲੈਂਡ ਗਿਆ ਸੀ, ਪਰ ਹੁਣ ਤਾਬੂਤ ਵਿੱਚ ਲਪੇਟਿਆ ਹੋਇਆ ਵਾਪਸ ਆਇਆ ਤੇ ਕਮਲ ਦਾ ਅੰਤਿਮ ਸੰਸਕਾਰ ਡੂੰਘੇ ਸੋਗਮਈ ਮਾਹੌਲ ਵਿੱਚ ਕੀਤਾ ਗਿਆ। ਤੇ ਕਮਲ ਸਫੀਦੋਂ ਦੇ ਸਾਬਕਾ ਵਿਧਾਇਕ ਰਾਮਫਲ ਕੁੰਡੂ ਦੇ ਭਰਾ ਈਸ਼ਵਰ ਸਿੰਘ ਦਾ ਪੋਤਾ ਹੈ। ਤੇ ਦੂਜੇ ਪਾਸੇ ਸਫੀਦੋਂ ਇਲਾਕੇ ਦੇ ਸਾਹਨਪੁਰ ਜੋ ਕਿ ਬੱਤੀ ਸਾਲਾ ਸੁਧੀਰ ਰਾਠੀ ਦੀ ਅਮਰੀਕਾ ਵਿੱਚ ਮੌਤ ਹੋ ਗਈ ਸੀ ਤੇ ਉਸ ਦੀ ਲਾਸ਼ ਛੇ ਮਹੀਨੇ ਦਿਨਾਂ ਤੋਂ ਉੱਥੇ ਪਈ ਹੈ ਤੇ ਪਰਿਵਾਰ ਦੀ ਵਿੱਤੀ ਹਾਲਤ ਲਾਸ਼ ਨੂੰ ਘਰ ਲਿਆਉਣ ਲਈ ਕਾਫੀ ਨਹੀਂ ਹੈ। ਤੇ ਪੱਚੀ ਸਾਲ ਦੀ ਉਮਰ ਸੁਪਨਿਆਂ ਨਾਲ ਭਰਿਆ ਇੱਕ ਨੌਜਵਾਨ ਜੋ ਆਪਣੇ ਬੁੱਢੇ ਮਾਪਿਆਂ ਦੀ ਉਮੀਦਾਂ ਨੂੰ ਆਪਣੇ ਦਿਲ ਵਿੱਚ ਲੈ ਕੇ ਇੰਗਲੈਂਡ ਲਈ ਰਵਾਨਾ ਹੋਇਆ ਤੇ ਤੰਗ ਪਿੰਡ ਦੀਆਂ ਗਲੀਆਂ ਛੱਡ ਕੇ ਉਸਨੇ ਸੋਚਿਆ ਸੀ ਕਿ ਇੱਕ ਵਿਦੇਸ਼ੀ ਧਰਤੀ ਦੀ ਚਮਕ ਉਸਦੇ ਘਰ ਦੀ ਹਨੇਰੀਆਂ ਰਾਤਾਂ ਨੂੰ ਰੌਸ਼ਨ ਕਰੇਗੀ। ਸੋ ਅੱਜ ਦੇ ਬੁਲਟਨ ਵਿੱਚ ਇੰਨਾ ਹੀ, ਦਿਓ ਆਗਿਆ, ਧੰਨਵਾਦ।